ਨਾਲ ਹੀ ਕਹਿੰਦੇ ਕਿ ਸੀਐਮ ਮਾਨ, ਆਪਣਾ ਸੀਐਮ ਮਾਨ ਕੰਗਣਾ ਤੇ ਪਰਚਾ ਕਿਉਂ ਨਹੀਂ ਕਰਾਉਂਦੇ ਜੀ ਮਾਨਹਾਨੀ ਦਾ? ਸਾਰੇ ਪੰਜਾਬੀਆਂ ਨੂੰ ਕਹਿੰਦੇ ਕਿ ਬਈ ਉਹ ਉਗਰਵਾਦੀ ਕਹਿਣ ਦੇ ਉੱਤੇ ਕਹਿੰਦੇ ਕਿ ਹੈਰੀ ਮਾਨ ਜੀ ਕਹਿੰਦੇ ਪਏ
ਨਹੀਂ, ਦੇਖੋ, ਮਾਣਹਾਨੀ ਦਾ ਮੁਕੱਦਮਾ ਉਹਦੇ ਤੇ ਪਿਆ ਹੋਇਆ।
ਜੀ।
ਮਾਨ ਕਿਉਂ, ਤੁਸੀਂ ਵੀ ਕਰ ਸਕਦੇ ਹੋ ਉਹਦੇ ਤੇ, ਕੋਈ ਵੀ ਕਰ ਸਕਦਾ, ਡੈਫਾਮੇਸ਼ਨ ਦਾ ਕੋਈ ਵੀ ਪਾ ਸਕਦਾ।
ਹਾਂ, ਕੋਈ ਵੀ ਬੰਦਾ ਕਰ ਸਕਦਾ ਵੀ ਹਾਂ, ਸਾਡੀ ਪੂਰੀ ਕਮਿਊਨਿਟੀ ਨੂੰ ਇਦਾਂ ਕਿੱਦਾਂ ਬੋਲੀਏ
ਹਾਂਜੀ, ਉਹ ਬਠਿੰਡੇ ਵਾਲੀ ਬੇਬੇ ਨੇ ਕੀਤਾ ਹੋਇਆ ਇਹਦੇ ਤੇ, ਸੋ ਪਾਉਣੇ ਚਾਹੀਦੇ।
ਜੀ।
ਮੈਂ ਇਸ ਹੱਕ ਦੇ ਵਿੱਚ ਹਾਂ ਕਿ ਮੁਕੱਦਮੇ ਪਾਓ ਯਾਰ, ਪਾਓ ਮੁਕੱਦਮੇ ਪਾਓ।
ਜੀ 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 ਸਭ ਹਾਂ ਬਿਲਕੁਲ। ਸੱਤਾ ਜੀ ਕਹਿੰਦੇ 2008 ਬੈਚ ਦੀ ਹੈ ਜੀ ਕੁਲਵਿੰਦਰ ਕੌਰ ਜੀ।
ਹਾਂਜੀ, 15-16 ਸਾਲ ਫਿਰ ਹੋ ਗਈ ਸਰਵਿਸ।
ਤਾਂ ਦੇਖ ਲਓ ਬਾਈ ਫਿਰ 16 ਸਾਲਾਂ ਦਾ ਕਰੀਅਰ ਆ, 16 ਸਾਲਾਂ ਦੇ ਕਰੀਅਰ ਦੇ ਵਿੱਚ ਅੱਗੇ ਪਿੱਛੇ ਨਹੀਂ ਕੋਈ ਦੀ ਕੋਈ ਕੰਪਲੇਂਟ ਆਈ ਕੁੜੀ ਦੀ। ਤਾਂ ਫਿਰ ਤਾਂ ਬਾਕੀ ਚਲੋ ਬਾਈ, ਅਸੀਂ ਜਸਟੀਫਾਈ ਕਿਸੇ ਚੀਜ਼ ਨੂੰ ਵੀ ਨਹੀਂ ਕਰ ਸਕਦੇ ਕਿ ਬਾਈ ਠੀਕ ਹੈ, ਗਲਤ ਆ, ਠੀਕ ਹੈ ਨਾ?
ਨਹੀਂ ਨਹੀਂ, ਅਸੀਂ ਨਹੀਂ ਕਰਦੇ ਜੀ, ਅਸੀਂ ਨਹੀਂ ਕਰਦੇ। ਬਾਕੀ ਉਹਦੇ 'ਚ ਕਈ ਚੀਜ਼ਾਂ ਆਉਂਦੀਆਂ ਨੇ ਕਿ ਕੱਲ੍ਹ ਨੂੰ ਇਹਦੇ ਪਤੀ ਨੂੰ ਮਹੱਤਵਪੂਰਨ ਡਿਊਟੀ ਤੋਂ ਲਾਂਭੇ ਕੀਤਾ ਜਾਵੇ, ਫਿਰ ਆਪਾਂ ਕਹਾਂਗੇ ਕਿ ਸਾਡੇ ਨਾਲ ਵਿਤਕਰਾ ਹੁੰਦਾ ਹੈ, ਇਹ ਗਲਤ ਗੱਲ ਹੈ।
ਦੋਨੇ ਪੱਖ ਤੁਹਾਨੂੰ ਦੱਸ ਦਿੱਤੇ ਆ। ਹਾਂਜੀ ਹਾਂਜੀ।
ਸੋ ਇਸ ਚੀਜ਼ ਤੋਂ ਮਤਲਬ ਕਿ ਮੈਂ ਤੇ ਹਮੇਸ਼ਾ ਸੋਚ ਕੇ ਚੱਲਦਾ ਕਿ ਹਾਂਜੀ ਕਿ ਫਿਰ ਅਸੀਂ ਵਿਤਕਰਾ ਕਵਾਂਗੇ, ਜਾਂ ਸਾਡੇ ਚੁਣੇ ਹੋਏ ਐਮਪੀ ਨਾਲ ਇਸ ਤਰ੍ਹਾਂ ਹੋ ਜਾਵੇ ਦਿੱਲੀ 'ਚ ਜਾਂ ਅਦਰ ਸਟੇਟ 'ਚ, ਅਸੀਂ ਉਦੋਂ ਵੀ ਇਹੀ ਚੀਜ਼ ਕਹਾਂਗੇ ਕਿ ਗਲਤ ਹੈ ਯਾਰ।
ਨਹੀਂ, ਇਹ ਗੱਲ ਬਿਲਕੁਲ ਵੈਲਿਡ ਪੁਆਇੰਟ ਆ ਤੁਹਾਡਾ ਕਿ ਬਾਈ ਹੁਣ ਮੰਨ ਲਓ ਸਜ਼ਾ, ਹਾਂ
ਪਰ ਕਿਉਂਕਿ ਦੇਖੋ ਮਸਲਾ ਕੀ ਹੈ ਕਿ ਇਸ ਪੱਖ ਤੋਂ ਵੀ ਆਪਾਂ ਨੂੰ ਸੋਚਣਾ ਪਊਗਾ ਕਿ ਹਿੰਦੂ ਬਨਾਮ ਸਿੱਖ ਇਹ ਬਣਾ ਰਹੇ ਨੇ, ਜਿਹੜਾ ਕਿ ਇਹ ਹਮੇਸ਼ਾ ਬਣਾਉਣ ਦਾ ਯਤਨ ਕਰਦੇ ਆ, ਜਾਂ ਖਾਲਿਸਤਾਨੀ ਵਰਸਸ ਇੱਦਾਂ ਰਾਸ਼ਟਰਵਾਦ, ਇਹ ਚੀਜ਼ਾਂ ਗਲਤ ਨੇ। ਕਈ ਵਾਰ ਇਹਨਾਂ ਦੇ ਜਿਹੜੇ ਨਤੀਜੇ ਆ ਥੋੜ੍ਹੇ ਆਪਾਂ ਕਹਿ ਲਈਏ ਕਿ ਆਪਣੀ ਸੋਚ ਤੋਂ ਪਰੇ ਚਲੇ ਜਾਂਦੇ ਨੇ।
ਜੀ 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 ਹਰਪ੍ਰੀਤ ਧਾਲੀਵਾਲ ਜੀ ਆ, ਹਾਂਜੀ, ਇਹ ਦੇਖਣਾ, ਧਿਆਨ ਦੇਣ ਦੀ ਲੋੜ ਆ।
ਸੋ ਇਹ ਸਾਨੂੰ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਨਾ ਇੱਧਰ ਧਿਆਨ ਦੇਣ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ। ਹਰਪ੍ਰੀਤ ਜੀ ਇਹ ਕਹਿੰਦੇ ਜੀ ਸਾਰੇ ਪੰਜਾਬ ਦੇ ਵਿੱਚੋਂ 8-10 ਮਾਨਹਾਨੀ ਦੇ ਕੇਸ ਕਰੋ ਜੀ ਇਹਦੇ ਤੇ, ਫਿਰ ਪਤਾ ਲੱਗੂਗਾ। ਤੇ ਇਦਾਂ ਹੋਇਆ ਵੀ ਬਾਈ, ਇੱਕ ਐਮਐਲਏ ਮਿੰਟੂ ਜੀ, ਮੈਂ ਨਾਂ ਨਹੀਂ ਲੈਂਦਾ, ਆਮ ਆਦਮੀ ਪਾਰਟੀ ਦੇ ਹੀ ਆ, ਉਹਨਾਂ ਨੂੰ ਮਾਨਹਾਨੀ ਕੇਸ ਦੇ ਵਿੱਚ ਕਈ ਇੱਕ ਪਿੰਡ ਦੇ ਵਿੱਚ 2-3 ਮੇਰੇ ਖਿਆਲ ਨਾਲ, ਉਹ ਤੋਂ ਬਾਅਦ ਮੈਨੂੰ ਤਾਂ ਪਿੰਡ ਵਾਲੇ ਤੇ ਕਹਿੰਦੇ ਸੀ ਅਸੀਂ 5-7 ਜਣੇ ਹੋਰ ਵੀ ਕਰਾਂਗੇ ਮਾਨਹਾਨੀ, ਕਿਉਂਕਿ ਪੂਰੇ ਪਿੰਡ ਨੂੰ ਉਹਨਾਂ ਨੇ ਇੱਕੋ ਜਿਹੜਾ ਕਹ ਲਓ ਕਿ ਬਾਈ ਧੱਬਾ ਲਾਇਆ ਸੀ ਪੂਰੇ ਪਿੰਡ ਤੇ, ਕਿਹਾ ਪਿੰਡ ਤਾਂ ਹੈ ਹੀ ਬਾਈ ਬਲੈਕੀ ਆਂਦਾ, ਤੁਸੀਂ ਸਮਝ ਗਏ ਹੋਗੇ ਕਹਾਣੀ ਥੋੜ੍ਹੀ ਜਿਹੀ।
ਓਹੋ ਜੀ,
ਤਾਂ ਉੱਥੇ 4-5 ਕੇਸ ਮਿਲੇ, 3-4 ਤਾਂ ਮੇਰੇ ਧਿਆਨ 'ਚ ਹੀ ਆ ਜੀ।
ਹਾਂਜੀ, ਫਿਰ ਹਰੇਕ ਹਫਤੇ ਪਾ ਦਿਓ ਕੇਸ। ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਮਤਲਬ ਕਿ ਹੁਣ ਤਾਂ ਮੈਂਬਰ ਪਾਰਲੀਮੈਂਟ ਬਣ ਗਈ ਹੈ, ਕਿਉਂਕਿ ਮੈਂਬਰ ਪਾਰਲੀਮੈਂਟ ਦੇ ਵਿਸ਼ੇਸ਼ ਅਧਿਕਾਰ ਹੁੰਦੇ, ਤੁਹਾਨੂੰ ਪਤਾ ਹੈ।
ਜੀ ਜੀ।
ਪਰ ਜੋ ਪਹਿਲਾਂ ਕੀਤਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀਗੀ। ਔਰ ਦੂਜੀ ਗੱਲ ਇਹ ਹੈ ਨਾ ਕਿ ਜੋ ਇਸ ਤਰ੍ਹਾਂ ਦੇ ਲੋਕ ਬਹੁਤ ਕੁਝ ਕਹਿੰਦੇ ਆ, ਬਹੁਤ ਕੁਝ ਕਹਿੰਦੇ ਆ, ਆਪਾਂ ਕਿਹਦੇ ਕਿਹਦੇ ਥੱਪੜ ਮਾਰਾਂਗੇ? ਕਿੰਨੇ ਨੇਤਾ ਉਹ ਲਾਰੇ ਲਾਉਂਦੇ, ਜੁਮਲੇਬਾਜ਼ੀ ਕਰਦੇ ਆ, ਫਿਰਕੂ ਢੰਗ ਨਾਲ ਆਪਣੀ ਰਾਜਨੀਤੀ ਤੋਰਦੇ ਆ, ਤਾਂ ਫਿਰ ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਰਹਿ ਜਾਏਗਾ? ਪਰ ਮੈਂ ਇਸ ਗੱਲ ਵਾਸਤੇ ਵਾਰ-ਵਾਰ ਅਪੀਲ ਕਰੂੰਗਾ ਕਿ ਜਾਂਚ ਪੜਤਾਲ ਹੋ ਕੇ ਸਾਰੀ ਗੱਲ ਨਿੱਤਰਨੀ ਚਾਹੀਦੀ ਆ ਕਿ ਜੇਕਰ ਪ੍ਰੋਟੋਕਾਲ ਫੋਲੋ ਕਰਨ 'ਚ ਇਹ ਬੀਬੀ ਆਪਦੀ ਦਿੱਕਤ ਦਿਖਾ ਰਹੀ ਸੀਗੀ ਕਿ ਮੈਨੂੰ ਦਿੱਕਤ ਹੈ, ਮੈਂ ਐਮਪੀ ਹਾਂ, ਤਾਂ ਮੇਰੇ ਖਿਆਲ ਦੇ ਨਾਲ ਫਿਰ ਕਿਤੇ ਨਾ ਕਿਤੇ ਭਾਜਪਾ ਨੂੰ ਵੀ ਅਨੁਸ਼ਾਸਨਾਤਮਕ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਤੇ, ਜਾਂ ਇਹਨੂੰ ਸਿਖਾਉਣਾ ਚਾਹੀਦਾ ਘੱਟੋ ਘੱਟ ਅਨੁਸ਼ਾਸਨ।
ਇਹ ਵੀ ਦੇਖਣਾ, ਬਾਕੀ ਸੀਸੀਟੀਵੀ ਕਢਾ ਲੈਣ ਉੱਥੋਂ ਸਾਰੇ। ਹਾਂਜੀ, ਸੀਸੀਟੀਵੀ ਕਢਾ ਲੈਣ ਉੱਥੋਂ, ਪਤਾ ਲੱਗ ਜੂ ਸਾਰੀ ਚੀਜ਼ ਜੀ।
ਸੀਸੀਟੀਵੀ ਲਿਆ ਹੋਇਆ ਇਹਨਾਂ ਨੇ ਸਾਰਾ ਫੁਟੇਜ ਜੋ ਕਬਜ਼ੇ ਦੇ ਵਿੱਚ, ਹੁਣ ਸ਼ਾਇਦ ਅੱਗੇ ਗੱਲ ਤੁਰੇਗੀ।
ਜੀ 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 ਜੀ।